ਅਮਰੀਕੀ ਰਾਸ਼ਟਰਪਤੀ Donald Trump ਦੇ ਵੱਲੋਂ china ਨੂੰ ਲੈ ਕੇ ਮੁੜ ਤੋਂ ਵੱਡਾ ਫੈਸਲਾ ਹੈ ਜਿਹੜਾ ਉਹ ਲੈ ਲਿਆ ਗਿਆ ਹੈ ਅਤੇ ਨੱਬੇ ਦਿਨ ਦੇ ਲਈ ਇਹ ਫੈਸਲਾ ਹੈ ਜਿਹੜਾ ਉਹ ਲਾਗੂ ਕੀਤਾ ਗਿਆ ਹੈ। ਤਾਂ ਟੈਰਿਫ ਵਾਰ ਨੂੰ ਲੈ ਕੇ ਦੋਵੇਂ ਦੇਸ਼ ਨੇ ਜਿਹੜੇ ਉਹ ਆਹਮੋ ਸਾਹਮਣੇ ਨਜ਼ਰ ਆਏ ਸੀ। America ਵੱਲੋਂ ਲਗਾਏ ਗਏ ਉੱਚ ਟੈਕਸ ਤੋਂ ਬਾਅਦ ਗਲੋਬਲ ਮਾਰਕੀਟ ਦੇ ਵਿੱਚ ਵੀ ਹਲਚਲ ਆ ਜਿਹੜੀ ਉਹ ਮਚ ਗਈ ਸੀ, ਜਿਸ ਤੋਂ ਬਾਅਦ ਦੋਵੇਂ ਦੇਸ਼ਾਂ ਵਿਚਕਾਰ ਗੱਲਬਾਤ ਆ ਜਿਹੜੀ ਉਹ ਵੀ ਹੋਈ ਸੀ, ਜਿਸ ਦੇ ਵਿੱਚੋਂ ਰਾਹਤ ਭਰੀ ਖਬਰ ਆਈ ਸੀ। ਤਾਂ ਹੁਣ ਟਰੰਪ ਦੇ ਵੱਲੋਂ ਚੀਨੀ ਸਮਾਨ ਉੱਤੇ ਟੈਰਿਫ ਦੇ ਵਾਧੇ ਦੀ ਰੋਕ ਨੱਬੇ ਦਿਨ ਦੇ ਲਈ ਹੋਰ ਵਧਾ ਦਿੱਤੀ ਗਈ ਹੈ। Donald Trump ਦੇ ਵੱਲੋਂ ਹਸਤਾਖਰ ਕਰਕੇ ਇਸ ਦੇ ਉੱਤੇ ਵੱਡਾ ਫੈਸਲਾ ਜਿਹੜਾ ਉਹ ਲਿਆ ਗਿਆ ਹੈ। ਨੱਬੇ ਦਿਨ ਦੇ ਲਈ ਇਹ ਟੈਰਿਫਾਂ ਨੇ ਜਿਹੜੀਆਂ ਉਹ ਮੁਅੱਤਲ ਰੱਖਣ ਦਾ ਫੈਸਲਾ ਕੀਤਾ ਗਿਆ ਹੈ। ਉਸ ਵੇਲੇ ਇਹ ਫੈਸਲਾ ਲਿਆ ਗਿਆ ਹੈ ਜਦੋਂ ਪਹਿਲਾਂ ਤੋਂ ਲਾਈ ਰੋਕ ਦੀ ਮਿਆਦ ਅੱਧੀ ਰਾਤ ਨੂੰ ਖਤਮ ਹੋਣ ਵਾਲੀ ਸੀ ਅਤੇ ਇਸ ਤੋਂ ਠੀਕ ਪਹਿਲਾਂ Donald Trump ਆਪਣੇ ਦਸਤਖਤ ਕਰਦੇ ਨੇ ਅਤੇ ਮੁੜ ਤੋਂ ਇਹ ਰੋਕ ਆ ਜਿਹੜੀ ਉਹ ਨੱਬੇ ਦਿਨ ਦੇ ਲਈ ਵਧਾ ਦਿੱਤੀ ਜਾਂਦੀ ਹੈ। ਤਾਂ ਹਾਲਾਂਕਿ ਜੇ ਗੱਲ ਕੀਤੀ ਜਾਵੇ ਟੈਰਿਫ ਨੂੰ ਲੈ ਕੇ ਵੱਡੇ ਤਣਾਅਪੂਰਨ ਹਾਲਾਤ ਨੇ ਜਿਹੜੇ ਉਹ ਪੈਦਾ ਹੋ ਗਏ ਸਨ। ਪਹਿਲਾਂ ਵੀ ਇਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਈ ਸੀ ਅਤੇ ਰਾਹਤ ਭਰੀ ਖਬਰ ਆਈ ਸੀ ਤੇ ਜੁਲਾਈ ਦੇ ਮਹੀਨੇ ਵਿੱਚ ਵੀ ਗੱਲਬਾਤ ਆ ਜਿਹੜੀ ਉਹ ਸਕਾਟਹੋਮ ਦੇ ਵਿੱਚ ਹੋਈ ਸੀ। ਅਮਰੀਕੀ ਅਤੇ ਚੀਨੀ ਵਪਾਰ ਨੈਗੋਸ਼ੀਏਟਰਾਂ ਦੇ ਵਿੱਚ ਗੱਲਬਾਤ ਹੋਈ ਸੀ ਅਤੇ ਦੋਵੇਂ ਪਾਸਿਆਂ ਨੇ ਲੰਮੇ ਸਮੇਂ ਦੀ ਵਪਾਰਕ ਸਹਿਮਤੀ ਵੱਲ ਵਧਣ ਦੀ ਇੱਛਾ ਜਤਾਈ ਸੀ ਅਤੇ ਸਹਿਯੋਗੀ ਮਾਹੌਲ ਬਣਾਈ ਰੱਖਣ ਉੱਤੇ ਸਹਿਮਤੀ ਦੋਵੇਂ ਦੇਸ਼ਾਂ ਵਿਚਕਾਰ ਦਿਖਾਈ ਦਿੱਤੀ ਸੀ। ਜੇਕਰ ਇਹ ਵਾਧਾ ਨਾ ਰੋਕਿਆ ਜਾਂਦਾ ਤਾਂ ਚੀਨ ਤੋਂ ਆਉਣ ਵਾਲੇ ਸਮਾਨ ਉੱਤੇ ਅਪ੍ਰੈਲ ਦੇ ਵਿੱਚ ਲਾਗੂ ਕੀਤੇ ਗਏ ਉੱਚ ਦਰ ਦੇ ਟੈਰਿਫ ਮੁੜ ਤੋਂ ਲਾਗੂ ਹੋ ਜਾਂਦੇ। ਅਪ੍ਰੈਲ ਮਹੀਨੇ ਵਿੱਚ ਇਹ ਤਣਾਅ ਆਪਣੀ ਚਰਮ ਸੀਮਾ ਉੱਤੇ ਸੀ, ਜਿਸ ਦੌਰਾਨ ਕਈ ਕਿਸਮਾਂ ਦੇ ਸਮਾਨ ਉੱਤੇ ਕਾਫੀ ਉੱਚ ਦਰ ਦੀ ਡਿਊਟੀ ਲਾਗੂ ਹੋਈ ਸੀ। ਇਸ ਨਾਲ ਕਾਰੋਬਾਰ ਅਤੇ ਗਲੋਬਲ ਮਾਰਕੀਟ ਦੇ ਵਿੱਚ ਤਰਥੱਲੀ ਆ ਜਿਹੜੀ ਉਹ ਮਚ ਗਈ ਸੀ। ਤਾਂ ਇਸ ਤੋਂ ਪਹਿਲਾਂ ਮਈ ਦੇ ਮਹੀਨੇ ਜਨੀਵਾ ਦੇ ਵਿੱਚ ਗੱਲਬਾਤ ਹੋਈ ਸੀ ਅਤੇ ਦੋਵੇਂ ਦੇਸ਼ਾਂ ਨੇ ਟੈਰਿਫ ਮੁਅੱਤਲੀ ਨੱਬੇ ਦਿਨ ਲਈ ਕਰਨ ਤੇ ਸਹਿਮਤੀ ਜਤਾਈ ਸੀ। ਤਾਂ ਇਸ ਦੇ ਲਈ ਹੁਣ ਮੁੜ ਤੋਂ ਮੀਟਿੰਗ ਆ ਜਿਹੜੀ ਉਹ ਹੋਈ ਹੈ ਅਤੇ ਮੁੜ ਤੋਂ ਇਸ ਟੈਰਿਫ ਮੁਅੱਤਲੀ ਨੂੰ ਐਕਸਟੈਂਡ ਕਰ ਦਿੱਤਾ ਗਿਆ ਹੈ। ਤਾਂ ਇਹ ਫੈਸਲਾ ਟਰੰਪ ਦੇ ਵੱਲੋਂ ਇੱਕ ਰਣਨੀਤਿਕ ਕਦਮ ਵਜੋਂ ਦੇਖਿਆ ਜਾ ਰਿਹਾ ਹੈ, ਜੋ ਕਿ ਗੱਲਬਾਤ ਵਿੱਚ ਲਾਭਕਾਰੀ ਪੱਧਰ ਤੇ ਬਣਾਈ ਰੱਖਣ ਦੇ ਨਾਲ-ਨਾਲ ਅਮਰੀਕੀ ਅਰਥ ਵਿਵਸਥਾ ਨੂੰ ਅਚਾਨਕ ਝਟਕੇ ਤੋਂ ਬਚਾਉਣ ਦੇ ਲਈ ਕੀਤਾ ਗਿਆ ਹੈ। ਵਿੱਤੀ ਮਾਰਕੀਟਾਂ ਨੇ ਪਿਛਲੇ ਟੈਰਿਫ ਵਾਧਿਆਂ ਤੇ ਨੈਗੇਟਿਵ ਪ੍ਰਤੀਕਿਰਿਆ ਦਿੱਤੀ ਸੀ ਅਤੇ ਉਦਯੋਗਿਕ ਅਤੇ ਰਿਟੇਲ ਖੇਤਰਾਂ ਨੂੰ ਵੀ ਚੇਤਾਵਨੀ ਦਿੱਤੀ ਸੀ ਕਿ ਟੈਰਿਫ ਵਾਧਾ ਉਹਨਾਂ ਦੇ ਉੱਤੇ ਦਬਾਅ ਹੈ ਜਿਹੜਾ ਉਹ ਪਾ ਸਕਦਾ ਏ। ਤਾਂ ਹੁਣ ਮੁੜ ਤੋਂ ਦੋਵੇਂ ਦੇਸ਼ਾਂ ਵਿਚਕਾਰ ਗੱਲਬਾਤ ਹੋਈ ਹੈ ਅਤੇ ਰਾਹਤ ਭਰੀ ਖਬਰ ਆ ਜਿਹੜੀ ਉਹ ਆਈ ਹੈ। ਇਸ ਤੋਂ ਪਹਿਲਾਂ ਟੈਰਿਫ ਵਾਧੇ ਕਰਕੇ ਹਾਲਾਤ ਨੇ ਜਿਹੜੇ ਉਹ ਜ਼ਰੂਰ ਚਿੰਤਾ ਵਾਲੇ ਬਣ ਗਏ ਸੀ। ਤਾਂ ਦੇਖਣਾ ਹੋਵੇਗਾ ਕਿ America ਅਤੇ China ਵਿਚਕਾਰ ਪੱਕੀ ਸਹਿਮਤੀ ਕਦੋਂ ਕੁ ਬਣਦੀ ਹੈ।